ਇਹ ਗੁਪਤ ਮੀਟਿੰਗ ਨਹੀਂ ਹੋਊਗੀ ਜੀ, ਸਾਹਮਣੇ ਲੋਕਾਂ ਦੇ ਜਵਾਬ ਸਵਾਬ ਹੋਣਗੇ।
ਅਸੀਂ ਅੰਦਰ ਬਹਿ ਕੇ
ਹਾਂਜੀ, ਇਹ ਗੱਲਬਾਤ ਸਾਰਿਆਂ ਦੇ ਸਾਹਮਣੇ ਹੋਣੀ ਹੈ ਜੀ ਪ੍ਰਧਾਨ ਜੀ।
ਪੂਰੇ ਗੱਲਬਾਤ ਸਾਡੇ ਨਾਲ ਕਰ ਚਮਕੌਰ
ਅਤਿਆਚਾਰ, ਸਾਡਾ ਸਮਾਨ ਟਰਾਲੀ ਚੋਰੀ।
ਮੈਂ ਇੱਕ ਗੱਲ ਕਹਿਣਾ, ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ, ਪਹਿਲਾਂ ਸੁਣ ਲਓ, ਸੁਣ ਲਓ।
ਗੱਲ ਕਰ ਲਓ।
ਹਾਂ, ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ, ਮੈਂ ਵੀ ਕਿਸਾਨ, ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ ਬਾਪੂ ਖੜਾ ਇੱਥੋਂ ਵਾਲਾ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ।
ਤੁਹਾਡੇ ਵੋਟਾਂ ਚ ਉਹ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਪਾਈਆਂ ਨੇ ਵੋਟਾਂ, ਅਸੀਂ ਪਾਈਆਂ ਨੇ ਵੋਟਾਂ ਤੁਹਾਨੂੰ।
ਨਹੀਂ, ਮੈਂ ਕਦ ਕਹਿੰਦਾ ਜੀ, ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਸ਼ੰਭੂ ਬਾਰਡਰ ਤੇ ਜਿਹੜਾ ਸਾਡੇ ਤੇ ਅਤਿਆਚਾਰ ਹੋਇਆ, ਉਹਦਾ ਜਵਾਬਦਾਰ ਕੌਣ ਹੈ? ਉਹ ਵੀ ਕਿਸਾਨ ਦਾ ਪੁੱਤ ਸੀ, ਮੁੱਖ ਮੰਤਰੀ ਤੁਹਾਡਾ ਪੰਜਾਬ ਦਾ।
ਤੁਸੀਂ ਸਰ ਮੈਨੂੰ ਇਹ ਦੱਸੋ।
ਉਹ ਕਿਹੜਾ ਜ਼ਿਮੀਂਦਾਰ ਦਾ ਮੁੰਡਾ ਨਹੀਂ ਸੀ?
ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਪੰਜਾਬ ਸਟੇਟ ਦੀ ਜਵਾਬਦਾਰੀ ਦੇ ਸਾਡੇ ਮਸਲੇ।
ਹਾਂਜੀ, ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ।
ਇਹ ਪਿੰਡ ਦੀ ਚਾਰ ਲੱਖ ਦੀ।
ਕਿ- ਇਹ ਉਰੇ ਦੀ ਟਰਾਲੀ ਘੁੰਮਾ, ਇੱਕ ਆ ਆ ਤੋੜਿਆ, ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਨਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਅ, ਕਿੱਥੋਂ? ਸ਼ੰਭੂ ਤੋਂ, ਉਹਦੀ ਕਰਕੇ ਕਾਰ। ਇੱਕ minute sir, F I R ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਥਈ ਮੈਂ ਟਰਾਲੀ ਦਊਂ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ।
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ। ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ। ਮੈਂ ਐਮਐਲਏ ਆ, ਮੈਂ ਤੂੰ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰੇ ਨਾਲ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ?
ਸ਼ੰਭੂ ਦਾ ਜਵਾਬਦਾਰੀ ਕੌਣ ਦੇ? ਤੁਹਾਡੀ ਸਰਕਾਰ ਆ।
ਇਹ ਗੱਲ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਆ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਉਂ ਨਹੀਂ ਗਿਆ?
ਜੇ ਤੁਸੀਂ ਦਿੱਲੀ ਗਏ ਹੋਏ ਸੀ, ਪਰ ਸਾਡੇ ਸ਼ੰਭੂ ਦਾ ਅਤਿਆਚਾਰ ਕਰ ਰਹੇ ਹੋ, ਤੁਹਾਨੂੰ ਪਤਾ ਨਹੀਂ ਸੀ ਸਾਡੇ ਤੇ ਅਤਿਆਚਾਰ ਹੋਇਆ। ਤੁਸੀਂ ਜੇ ਦਿੱਲੀ ਗਏ ਹੁੰਦੇ, ਸਾਡੇ ਤੇ ਅਤਿਆਚਾਰ ਕਿਉਂ ਹੋਇਆ ਸ਼ੰਭੂ ਬਾਰਡਰ ਤੇ ਬੈਠੇ ਦੇ?
ਲਗਾਤਾਰ ਡੇਢ ਸਾਲ ਤੱਕ ਰਿਹਾ ਮੇਰਾ। ਪਹਿਲਾਂ ਐ ਨਾ ਮੈਨੂੰ ਦੱਸੋ। ਹਾਂ,
ਡੇਢ ਸਾਲ ਦੀ ਕਦਰ ਹੀ ਪਾਈ ਤੁਸੀਂ ਨਾ ਬਜ਼ੁਰਗਾਂ ਸਾਡੇ ਡੰਡੇ ਚ।
ਮੈਂ ਸਰ ਐ ਨਹੀਂ, ਐ ਨਹੀਂ ਤਰੀਕੇ ਨਾਲ ਗੱਲ ਕਰੋ, ਏਦਾਂ ਨਹੀਂ।
ਸਭ ਕਹਿ ਕਹਿ ਵੀ ਸਾਡੇ ਇਹੀ ਡੰਡੇ ਚਲਾਉਣ ਦੀ ਸਾਰੀ ਡੇਢ ਸਾਲ ਦਾ।
ਹੁਣ ਲੋਕ ਕਰ ਰਹੇ ਨੇ ਗੱਲ, ਫਿਰ ਸਮਝ ਨਹੀਂ ਆਉਂਦੀ ਜੇ ਸਾਰੇ ਕੋਈ ਨਾ ਕੋਈ ਜੇ ਸਾਰੇ ਬੋਲੇ ਗਏ। ਨਾਲੇ ਮੈਂ ਬੁਖਾਰ ਦਾ ਕੁੱਟਿਆ ਪਿਆ, ਮੈਂ ਤਾਂ ਦੋ ਮਹੀਨੇ ਹੋ ਗਏ ਪਏ ਨੂੰ। ਬੋਲਿਆ ਵੀ ਨਹੀਂ ਜਾਂਦਾ ਮੈਂ।
ਜਾਂ ਤਾਂ ਪੂਰੇ ਪੰਜਾਬ ਦੀ ਸਰਕਾਰ ਦੀ ਜ਼ਿੰਮੇਵਾਰੀ ਲੈਂਦੇ ਹੋ, ਜੋ ਵੋਟਾਂ ਲੈਣੀਆਂ
ਦੋ ਜਣੇ ਮੂਹਰੇ ਕਰੇ ਨੇ ਉਹਨਾਂ ਨੂੰ।
ਮੈਨੂੰ ਸਿਰਫ ਮੈਨੂੰ ਸਿਰਫ ਆਪਦੇ ਤੱਕ ਮਤਲਬ ਹੈ, ਮੈਂ ਆਪਦੇ ਆਪਣੀ ਗੱਲ ਦਾ ਮੈਂ ਜਵਾਬ ਦੇ
ਪੂਰਾ ਸਵਾਲ ਸੁਣੋ ਨਾ।
ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਏ।
ਗਲਤ ਗੱਲ ਹੈ।
ਉਹ ਇਕੱਲਾ ਹੀ ਬਣ ਗਿਆ।
ਮੈਂ ਨੁਮਾਇੰਦਗੀ ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ।
ਦੂਜੀ ਗੱਲ,
ਉਹਦਾ ਦੱਸੋ ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ। ਹਾਂ, ਜਿਹੜੀ ਇੱਕ ਮਿੰਟ ਸਰ, ਮੈਂ ਛੱਡ- ਛੱਡ- ਮੈਂ ਸਰ ਸਰ ਮੇਰੀ ਬੇਨਤੀ ਸੁਣ, ਬੇਨਤੀ- ਬੇਨਤੀ ਸੁਣ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ।
ਚਾਰ ਇੱਕ ਏਸੀ, ਚਾਰ ਸਿਲੰਡਰ ਸਾਡੇ ਭੱਠੀ ਚੁੱਲ੍ਹਾ, ਸਾਡਾ ਛੇ ਲੱਖ ਅੱਜ ਵੀ ਨਹੀਂ ਥੇ।
ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਅ, ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਸਕਦਾ ਉਹ ਮੈਂ ਕਰਵਾ ਸਕਦਾ।
ਅੱਜ ਤੱਕ ਦਾ ਜੀ ਅਸੀਂ ਸ਼ੰਭੂ
ਐਮਐਲਏ ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ ਐਮਐਲਏ ਹੈ, ਐਮਐਲਏ ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ ਜਿਹੜੀਆਂ ਬਣਦੀਆਂ ਗੱਲਾਂ ਨੇ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਉਹ ਕਰਵਾਓ ਜੀ। ਹਾਂ, ਉਹ ਦੇ ਦਾਂਗੇ ਤੁਹਾਨੂੰ ਜਾਣੀ ਕਿ ਉਹ ਪਰਚੇ ਜਿਹੜੇ ਉਹਨੇ ਜਿਹੜੇ ਉੱਥੇ ਸਾਡੇ ਕਿਸਾਨ ਨੇ ਟਰਾਲੀਆਂ ਲੈਣ ਗਏ ਨੇਗੇ, ਜਿਹੜੀ ਕਿ ਪਿੰਡਾਂ ਚੋਂ ਬਰਾਮਦ ਕਰੀਆਂ ਨੇ, ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਹਾਲੇ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਹਾਂ, ਉਹ ਆ- ਆ ਜਿਹੜਾ ਕਰਾਉਣ ਵਾਲਾ ਮੈਂ ਕਰਵਾ ਕੇ ਛੋਟੇ ਭਾਈ, ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰਵਾਉਂਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ
ਚੇਤਨ ਸਿੰਘ, ਟਰਾਲੀ ਹਰਿਆਣੇ ਚੋਂ ਲਿਆ ਕੇ ਸ਼ੰਭੂ ਪੁਰਾਣੇ ਥਾਣੇ ਚ ਆ ਗਈ ਟਰਾਲੀ।
ਹੈ ਖੜੀ ਆ ਟਰਾਲੀ?
ਹੁਣ ਨਹੀਂ ਸਾਨੂੰ ਪਤਾ ਖੜੀ ਆ।
ਮੁੱਕਰ ਗਏ ਜੀ ਥਾਣੇ ਵਾਲੇ, ਕਹਿੰਦੇ ਟਰਾਲੀ ਹੈ ਨਹੀਂ, ਆਈ ਨਹੀਂ।
ਮਸ਼ੀਨ ਸਾਡਾ ਏਸੀ।
ਸਰ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਟਰਾਲੀ ਪਹਿਲਾਂ ਹੈ ਕਿਹਦੀ ਮੈਨੂੰ ਦੱਸੋ ਟਰਾਲੀ ਕਿਹਦੀ ਹੈ?
ਸਾਰਾ ਕੁਝ ਸ਼ੰਭੂ ਪੁਰਾਣੇ ਥਾਣੇ ਚ ਆ ਗਈ। ਉਸ ਤੋਂ ਬਾਅਦ ਇਹਨਾਂ ਦੀ ਆ ਟਰਾਲੀ, ਇਹ ਆ ਬੰਦੇ ਦੀ ਟਰਾਲੀ ਆ ਅਮਰੀਕ ਸਿੰਘ ਦੀ ਹੈ ਇਹਦੀ ਆ।
ਟਰਾਲੀ ਸਾਡੀ ਹੈ,
ਇਹਦੀ ਟਰਾਲੀ ਆ।
ਫਿਰ ਹੁਣ ਮੈਨੂੰ ਕੀ ਪਤਾ ਸਕੇ ਭਾਈ, ਉਹ ਕਹਿ ਰਿਹਾ ਮੇਰੀ ਆ, ਗੁਰਦੇਵ।
ਨਹੀਂ, ਇਹਦੀ ਆ, ਇਹਦੀ। ਮੇਰਾ ਪਿੰਡ ਦਾ ਗੱਜੂ ਮਾਜਰਾ ਤੁਸੀਂ ਜਾਣਦੇ ਹੋ, ਇਹਦੀ ਟਰਾਲੀ ਆ ਅਮਰੀਕ ਸਿੰਘ ਦੀ।
ਸਰ, ਮੈਂ ਨਾਲ ਚੱਲੂੰਗਾ, ਟਰਾਲੀ ਦੇਖ ਕੇ ਜੀਤੋ ਬਣਵਾਈ ਉਹਨੂੰ ਨਾਲ ਲੈ ਕੇ ਚੱਲਾਂ। ਜੇ ਇਹਨਾਂ ਨੇ ਵੈਰੀਫਾਈ ਕਰਤਾ ਮੇਰੇ ਤੋਂ ਬਣੀ ਹੋਈ ਆ ਟਰਾਲੀ, ਮੈਂ ਦਵਾ ਕੇ ਲੈ ਕੇ ਆਉਂ ਜਾਂ ਆਪ ਬਣਵਾ ਕੇ।
ਪੁਰਾਣੀ ਟਰਾਲੀ ਯਾਰ ਕੌਣ ਮਾਈ ਮਾਨੀ ਉਹ ਕਰ ਦੂਗਾ ਜੀ?
ਜਿਹੜਾ ਬਣਾ ਜਿਹੜਾ ਬਣਾਉਂਦਾ ਜਿਹੜਾ ਬਣਾਉਂਦਾ ਉਹਨੂੰ ਤਾਂ ਪਤਾ ਹੀ ਨਹੀਂ। ਤੁਸੀਂ ਨਵੀਂ ਲਈ ਤੀ ਬਣਵਾਈ?
ਅਸੀਂ ਤਾਂ ਚੱਲਦੀ ਲਈ ਦੀ ਉਹ ਟਰਾਲੀ, ਦੋ ਸਾਲ ਚੱਲੀ ਹੋਈ ਲਈ ਹੈ।
ਅਸੀਂ ਕਿਤੋਂ ਕਹਾ ਲਾਂਗੇ?
ਪਿੱਛੇ ਬੰਨੇ ਦੀ ਐਫ ਆਈ ਆਰ ਹੋਈ ਆ, ਪੁੱਛ ਕੇ ਪਤਾ
ਦੂਜੀ ਗੱਲ, ਚਲੋ ਮੰਨ ਲਓ ਗੱਲ ਤੁਸੀਂ ਸਾਡੇ ਯਕੀਨ ਨਹੀਂ ਕਰਦੇ ਵੀ ਸਾਡੀ ਟਰਾਲੀ ਹੁੰਦੀ।
ਮੈਂ ਕਦ ਕਿਹਾ?
ਜਿਹੜੇ ਤੁਹਾਡੇ ਨਾਲ ਅੰਦਰ ਜਿਹੜੇ ਅੰਦਰ ਵੀ ਬੈਠੇ ਨੇ ਨਾ ਤੁਹਾਡੇ ਨਾਲ, ਇਸੇ ਪਿੰਡ ਦੇ ਬੈਠੇ, ਉਹ ਕਹਿ ਦੇਣ ਵੀ ਇਸ ਪਿੰਡ ਦੀ ਟਰਾਲੀ।
ਮੈਂ ਤੁਸੀਂ ਇੱਕ ਵਾਰੀ ਕਿਹਾ ਕਿ ਨਹੀਂ? ਮੈਂ ਨਹੀਂ ਮੈਂ ਤੁਹਾਨੂੰ ਕਿਹਾ, ਮੈਂ ਤੁਹਾਨੂੰ ਕਿਹਾ ਐ ਨਹੀਂ। ਮੈਂ ਤੁਹਾਨੂੰ ਕਿਹਾ ਵੀ ਮੈਂ ਤੁਹਾਡੇ ਤੇ ਯਕੀਨ ਨਹੀਂ ਕਰਦਾ? ਦੱਸੋ।
ਪੁੱਛਿਆ ਬਾਈ,
ਨਾ, ਗਲਤ ਗੱਲ ਦਾ ਕੋਈ ਫਾਇਦਾ ਨਹੀਂ।
ਉਹ ਵੀ ਬੋਲ ਰਿਹਾ ਮੇਰੀ ਹੈ, ਪੁੱਛਿਆ ਵੀ ਕਿਹਦੀ ਟਰਾਲੀ?
ਉਹ ਯਾਰ ਸਾਡੇ ਜਥੇਬੰਦੀ, ਸਾਡੇ ਕਿਸਾਨ ਦੀ ਟਰਾਲੀ ਹੈ।
ਮੈਂ ਮੈਂ ਕਹਿੰਦਾ ਭਾਈ, ਜਿਆਦੇ ਜਿਆਦੇ ਮਸਾਲਾ ਮੈਂ ਫੂਕਦਾ ਨਹੀਂ।
ਅਮਰੀਕ ਸਿੰਘ ਦੀ ਹੈ।
ਤੁਹਾਡੀ ਟਰਾਲੀ ਦੀ ਆ, ਜਿੰਨੇ ਦੀ ਆਈ ਆ ਉਹਨੇ ਟਰਾਲੀ ਮੈਂ ਦਵਾ ਬਣਵਾ ਕੇ ਦਊਂ। ਕਿਉਂ ਟੈਨਸ਼ਨ ਲਈ ਜਾਂਦੇ?
ਕੱਲੀ ਟਰਾਲੀ ਟਰਾਲੀ ਇੱਕ ਟਰਾਲੀ ਬਾਕੀ ਹੋਰ ਅੱਸੀ ਸਾਲ ਦੇ ਕੁੱਟੇ ਨੇ, ਉਹਨੇ ਜਵਾਬਦਾਹੀ ਕੌਣ ਦੇਊਗਾ ਜੀ?
ਸਰ, ਇਹ ਦੇਖੋ,
ਜਿੰਨਾ ਸਾਡਾ ਤੁਹਾਡੇ ਵਾਲਾ ਪੰਜਾਬ ਸਰਕਾਰ ਸਾਡਾ ਕੋਈ ਲਿੰਕ ਨਹੀਂ ਸੀ, ਅਸੀਂ ਦਿੱਲੀ ਜਾ ਰਹੇ ਸੀ, ਹਰਿਆਣਾ ਸਰਕਾਰ ਨੇ ਸਾਡਾ ਰਸਤਾ ਰੋਕਿਆ ਹੋਇਆ ਸੀ, ਸਾਡੇ ਤੇ ਫਿਰ ਲਾਠੀ ਚਾਰਜ ਕਰਦਾ ਕਿ ਸਾਡਾ ਸਮਾਨ ਤੋੜਦਾ, ਕੀ ਮਤਲਬ ਸੀ? ਉਹਦਾ ਜਵਾਬਦਾਹੀ ਕੌਣ ਦੇਊਗਾ ਜੀ?
ਮੈਂ ਹਲਕੇ ਸਮਾਣੇ ਬਾਰੇ ਦੱਸ ਸਕਦਾ ਉੱਥੇ ਕੀ ਹੋਇਆ ਮੈਨੂੰ ਨਹੀਂ।
ਜਦੋਂ ਤੁਸੀਂ ਬਾਨਵੇਂ ਲੀਡਰਾਂ ਜਾਂ ਲਵਾ ਲਵੋ, ਫਿਰ ਕਿਉਂ ਹਲਕਾ ਸਮਾਣੇ ਦੀ ਗੱਲ ਕਰਦੇ ਹੋ ਤੁਸੀਂ? ਤੁਸੀਂ ਅਸਤੀਫਾ ਦੇ ਕੇ ਬਾਹਰ ਨਿਕਲੋ ਸਰਕਾਰ ਚੋਂ।
ਫਿਰ ਮੈਂ ਉੱਥੇ ਹੈਗਾ ਸੀ।
ਹਾਂ।
ਹਾਂ, ਉਹ ਪੱਚੀ ਵਰਗੇ ਫਿਰ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਕੀਤੀ ਦੇਖੀ ਅੰਦਰ ਸਰਚ।
ਨਾਕਾ ਜਿਹੜਾ ਉਹ ਲੱਗਿਆ ਪਿਆ
ਖਿਲਾਫ ਸੀ ਸ਼ੰਭੂ ਤੇ ਜਾਂ ਸੈਂਟਰ ਖਿਲਾਫ ਸੀ?
ਮੈਨੂੰ ਇੱਕ ਚੀਜ਼ ਇੱਕ ਚੀਜ਼ ਇੱਕ ਚੀਜ਼ ਮੈਨੂੰ ਦੱਸਣੀ ਤੁਸੀਂ ਇਮਾਨਦਾਰੀ ਨਾਲ।
ਇਹ ਪਹਿਲਾਂ ਇਹ-
ਆਪਾਂ ਦਿੱਲੀ ਜਾਣਾ, ਦਿੱਲੀ ਜਾਣਾ?
ਹਾਂਜੀ।
ਦਿੱਲੀ ਜਾਣਾ?
ਨਹੀਂ, ਅਸੀਂ ਦਿੱਲੀ ਜਾਣ ਵਾਸਤੇ ਹੀ ਬੈਠੇ ਸੀ।
ਸਰ, ਮੇਰੀ ਮੇਰੀ ਗੱਲ ਜ਼ਿਆਦਾ ਕੰਪਲੀਟ ਹੋਣ ਦਿਓ।
ਤੇਰਾਂ ਮਹੀਨੇ ਤੋਂ ਧੁੱਪਾਂ 'ਚ ਛਾਵਾਂ
ਪਹਿਲਾਂ ਇੱਕ
ਪਹਿਲਾਂ ਮੇਰੀ ਗੱਲ ਕੰਪਲੀਟ ਹੋਣ ਦਿਓ, ਏਦਾਂ ਨਾ
ਤੁਹਾਡੀ ਗੱਲ ਦਾ ਕੰਪਲੀਟ ਹੋਣੀ ਮੁਰਦਾ ਬੱਲਾ ਸਪੀਕਰ।
ਪਹਿਲਾਂ ਮੇਰੀ ਗੱਲ ਸੁਣ ਲਓ, ਗੱਲ ਮੇਰੀ ਸੁਣਦੇ ਨਹੀਂ।
ਜਾਂ ਪੰਜਾਬ ਸਰਕਾਰ ਖਿਲਾਫ?
ਪੰਜਾਬ ਦੀ ਸੜਕ ਆਪਾਂ ਰੋਕੀ ਬੈਠਾ, ਪੰਜਾਬ ਦੇ ਖਿਲਾਫ ਹੀ ਹੋ ਗਿਆ ਉਹ।
ਸੜਕ ਸਰ ਹਰਿਆਣਾ ਸਰਕਾਰ ਨੇ ਰੋਕੀ ਸੀ, ਸੜਕ ਨਹੀਂ ਰੋਕੀ, ਸਾਈਡ ਤੇ ਬੈਠੇ ਸੀ ਅਸੀਂ।
ਤੁਸੀਂ ਪੰਜਾਬ 'ਚ ਤਾਂ ਹੁਣ ਤੁਸੀਂ
ਦੂਜੀ ਗੱਲ, ਤੁਸੀਂ ਉਹਨਾਂ ਖਿਲਾਫ ਕੀ ਕਰਤਾ?
ਸੜਕ ਬੰਦ ਕਰਾਈ ਆ ਤਾਂ ਤੁਸੀਂ ਤਾਂ ਬੰਦ ਕਰਾਈ ਆ ਜੀ ਪੰਜਾਬ ਦੇ ਵਿੱਚ।
ਯਾਰ, ਪੰਜਾਬ ਦਾ ਸਾਰਾ
ਪਹਿਲਾਂ ਤਾਂ ਮੁੱਖ ਮੰਤਰੀ ਕਹਿੰਦਾ ਹੋਰ ਕੀ ਲਾਹੌਰ ਜਾਣਗੇ ਜੀ, ਦਿੱਲੀ ਨਹੀਂ ਜਾਣਗੇ, ਫਿਰ ਆਪਦੇ ਬਿਆਨਾਂ ਤੋਂ ਪਲਟਦਾ ਉਹ। ਪਹਿਲਾਂ ਤਾਂ ਕਹਿੰਦੇ ਕਿ ਲਾਹੌਰ ਜਾਣਗੇ, ਫਿਰ ਦਿੱਲੀ ਜਾਣ ਤੋਂ ਵੀ ਸਾਡੇ ਨਾਲ ਅਤਿਆਚਾਰ ਕਰਿਆ ਗਿਆ।
ਚਲੋ, ਤੁਹਾਡਾ ਟਰਾਲੀ ਦਾ ਮੈਂ ਕਹਿੰਦਾ।
ਕੱਲੀ ਟਰਾਲੀ ਟੂਲੀ ਸਾਡੇ ਮਸਲੇ ਹੱਲ ਕਰੋ।
ਉਹ ਪੰਜਾਬ ਦਾ ਤੁਹਾਡੇ ਨਾਲ
ਕੱਲੀ ਟਰਾਲੀ ਸਾਡੇ ਨਾਲ
ਮੈਂ ਸਰ, ਮੈਂ ਸਾਰੇ ਪੰਜਾਬ ਦਾ ਮੇਰੇ ਵੀਰ ਮੈਨੂੰ ਨਹੀਂ ਪਤਾ, ਮੈਂ ਤਾਂ ਮੇਰੇ ਹਲਕੇ ਦਾ ਹਲਕੇ ਦਾ ਤੁਸੀਂ ਤੁਸੀਂ ਸੁਣੋ, ਪਹਿਲਾਂ ਮੇਰੀ ਸੁਣ ਤਾਂ
ਬਾਨਵੇਂ ਲੱਖ।
ਭਰਪਾਈ ਦਾ ਮਸਲਾ।
ਯਾਰ, ਨਾ ਤਾਂ ਤੂੰ ਸੁਣਦਾ ਹੈ, ਸੁਣਦਾ ਹੈ ਨਹੀਂ। ਸੁਣ ਲੈ, ਜਿੰਨੀਆਂ ਟਰਾਲੀਆਂ ਨੇ ਸਭ ਦੀ ਲਿਸਟ ਬਣਾ ਕੇ ਦੇ ਦਿਓ ਵੀ ਆਹ ਟਰਾਲੀਆਂ ਨੇ। ਮੈਂ ਆਪਦਾ ਡੀਓ ਲਾ ਕੇ ਸੀਐਮ ਸਾਹਿਬ ਨੂੰ ਭੇਜਦਾ ਵੀ ਇੰਨੇ ਟਰਾਲੀਆਂ ਦੀ ਜਿਹੜੀ ਉੱਥੇ ਚੋਰੀ ਹੋਈਆਂ ਨੇ, ਉਹਨਾਂ ਦੀ ਪੈਰਵਾਈ ਕਰਕੇ ਜਿਹੜੇ ਕੋਈ ਚੋਰੀ ਕਰਕੇ ਲੈ ਕੇ ਉਹਨਾਂ ਤੇ ਕਾਰਵਾਈ ਕਰੋ ਜਾਂ ਇਹਨਾਂ ਦਾ ਉਹ
ਚਲੋ, ਸਾਨੂੰ ਸਾਡਾ ਇੱਕ ਸਵਾਲ ਹੋਰ ਹੈ ਜੀ, ਚੋਰੀਆਂ ਹੋਈਆਂ ਕਿਹਦੀ ਸਿਹਤ ਨੇ ਉਹ?
ਯਾਰ, ਇਹ ਮੈਂ ਬਿਲਕੁਲ ਨਹੀਂ ਕਰ ਸਕਦਾ।
ਪਰਚਾ ਦਰਜ ਹੋਊ ਤੇ ਪਰਚਾ ਦਰਜ ਕਰੂੰਗੇ ਤੇ ਅਸੀਂ ਕਰੋੜਾਂ ਮਾਰਦੇ ਸ਼ਾਮ ਨੂੰ ਛੱਕ ਕੇ ਪੁਲਿਸ ਲਾਉਂਦੇ ਨੇ। ਪਰਚਾ ਦਰਜ ਕਰੋ, ਗੁਰਲਾਲ ਘਨੌਰ ਤੇ ਜ਼ਿੰਮੇਵਾਰੀ ਲੈ ਰਹੇ ਹੋ, ਪਰਚਾ ਦਰਜ
ਉਹਦੇ ਰਿਸ਼ਤੇਦਾਰਾਂ ਦੇ ਉਹ ਫੜੀਆਂ।
ਸਵੇਰੇ ਸਾਡੇ ਸਾਢੇ ਤਿੰਨ ਵਜੇ, ਚਾਰ ਵਜੇ ਪੁਲਿਸ ਆਈ, ਸਾਡਾ ਪੂਰਾ ਘਰ ਘੇਰਿਆ, ਦਸ ਗੱਡੀਆਂ ਸੀ। ਕਿਉਂ ਬਈ ਅਸੀਂ ਕ੍ਰਿਮੀਨਲ ਸੀਗੇ? ਨਹੀਂ ਵੀ ਕਿਉਂ ਕਿਉਂ ਨਹੀਂ ਪਤਾ?
ਤਿੰਨ ਯਾਰ ਤੁਹਾਡੇ ਤੁਹਾਡੇ ਏਰੀਆ 'ਚ ਪੱਥਰਾਂ ਦਾ ਥਾਣਾ ਤਿੰਨ ਦਿਨ ਅੰਦਰ ਬਸ ਰੈਸਟ ਕਰਕੇ ਰੱਖਿਆ ਸਾਡਾ ਜ਼ਿਲ੍ਹਾ ਆਗੂ ਹੈ। ਕੋਈ ਜਵਾਬ ਨਹੀਂ ਉਹਦੇ ਬਾਰੇ ਸਾਨੂੰ ਪਤਾ ਥੋੜੇ ਮੱਥਿਆਂ ਦੇ ਬੰਦ ਕਰਕੇ ਉਹ ਥਾਣੇ ਇਲਾਕੇ
ਗੱਲ ਨਹੀਂ ਸਮਝ ਆਉਂਦੀ ਕਿ ਆਪਾਂ ਵਿੱਚ ਬੋਲਦੇ ਜਿਹੜੇ ਦੋ ਬੰਦੇ ਆਪਾਂ ਆਗੂ ਬਣਾ ਕੇ ਮੇਰੇ ਛੱਡਦੇ।